ਮੈਂ ਲੱਗੂਗਾ ਨਾ ਮੇਰੇ ਸਾਰੇ ਬੰਦੇ ਲੱਗਣਗੇ ਚਾਹੁੰਜੀ ਸਿੰਘ ਚੰਨੇ ਜਿੰਦਾਬਾਦ ਜਿੰਦਾਬਾਦ ਹੋ ਜਿੰਦਾਬਾਦ ਇਹ ਨਹੀਂ ਕਰਨਾ ਵੀਰੇ ਇਹ ਨਹੀਂ ਕਰ ਆ ਦੇਖੋ ਹਾਂ ਜੇ ਤੁਸੀਂ ਉਧਰ ਡਰੇਨ ਮਾਰ ਦੋ ਤਾਂ ਬਹੁਤ ਉਧਰ ਚਲੇ ਜਾਣਾ ਪਿਛਲੀ ਮਤਲਬ 3-4 ਸਾਲ ਪਹਿਲਾਂ ਬਹੁ ਆਇਆ ਸੀ ਇੱਧਰ ਜੇ ਉਧਰ ਡਰੇਨ ਮਾਰੀ ਬਹੁਤ ਉਧਰ ਹੋ ਗਿਆ ਤੁਹਾਨੂੰ ਫੋਰੈਸਟ ਵੀ ਕਿਤੇ ਕੋਈ ਪਲਾਂਟੇਸ਼ਨ ਹੋਈ ਵੀ ਖਾਲੀ ਹੋਈ ਹੈ ਲੋਕਾਂ ਨੇ ਉਈਓ ਬਸ ਆਜੋ ਅੱਗੇ ਖੜਾ ਸਾਹਿਬ ਵੀ ਤੁਸੀਂ ਮਰਾਇਤੀ ਉਸਟਾ ਵੀ ਤਾਂ ਫੋਰਸ ਤੇ ਦੀ ਅਧਨੀ ਫੋਰਸ ਮਤਵੀਤ ਹੋ ਗਈ ਆ ਯਾਰ ਹੁਣ ਲੀਡਰਾਂ ਨੇ ਡਿਸੀਜਨ ਲੈਣੇ ਹੁੰਦੇ ਆ ਉਦੋਂ ਆਪ ਆਪ ਨਾਲ ਹੋ ਕੇ ਮਰਾਈ ਆ ਅੱਜ ਹੁਣ ਨਹੀਂ ਪਜਦੀ ਹੁਣ ਕੀ ਕਰ ਲੋਗੇ ਕੋਈ ਨਹੀਂ ਕਰਨ ਉਹ ਅਸੀਂ ਪਿਛਲੇ ਸਾਹਿਬ ਜੋਰ ਲਾ ਲਵੇ ਪਾਰਲੇ ਪਾਸੇ ਡੇਟਾ ਚਾ ਗਾ ਦਿਓ ਇੱਧਰ ਨੱਚ ਗੋ ਵੀ ਨਹੀਂ ਮੈਂ ਪਾਸੇ ਨੱਚਾਉ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਜਿਥੇ ਹਾਲ ਪੀੜਤ ਕਾਰਜ ਵਿੱਚ ਲੱਗੇ ਹੋਏ ਸਨ ਉੱਥੇ ਪਹੁੰਚ ਕੇ ਚਰਨਜੀਤ ਸਿੰਘ ਚੰਨੀ ਵੱਲੋਂ ਆਪ ਕਹਿ ਚੁੱਕ ਕੇ ਕੰਮ ਕਰਨਾ ਸ਼ੁਰੂ ਕਰ ਦਿੱਤਾ ਇਸ ਨੂੰ ਲੈ ਕੇ ਲੋਕਾਂ ਵੱਲੋਂ ਚਰਨਜੀਤ ਸਿੰਘ ਚੰਨੀ ਦੇ ਕੰਮ ਨੂੰ ਲੈ ਕੇ ਸ਼ਲਾਘਾ ਕੀਤੀ ਜਾ ਰਹੀ ਹੈ ਮੈਂ ਲਗੂਗਾ ਨਾ ਮੇਰੇ ਸਾਰੇ ਬੰਦੇ ਲੱਗਣਗੇ ਜਿੰਦਾਬਾਦ ਜਿੰਦਾਬਾਦ ਉਹ ਜਿੰਦਾਬਾਦ ਇਹ ਨਹੀਂ ਕਰਨਾ ਵੀਰੇ ਇਹ ਨਹੀਂ ਕਰ ਆ ਦੇਖੋ ਸੋਨਿਆ ਜੈ ਜੈਕਾਰ ਕਰੀਏ ਆ ਕੰਮ ਕਰੋ ਕੰਮ ਕੋਰੇ ਵੀਰ ਦਾ ਬੋਲ ਸਤਿ ਸ੍ਰੀ ਅਕਾਲ ਜੈ ਜੈਕਾਰ ਕਰੇ ਨਾਲੇ ਮੇਲ ਕਰ ਦਵੇ ਦਾਤਾ ਲਿਆ ਹੋਰ ਫੜਾ ਬਸ ਸ਼ੁਕਰੀਆ ਜੀ ਧੰਨਵਾਦ ਤਨੀ ਸਾਹਿਬ ਬਹੁਤ ਬਹੁਤ ਜੀ ਹੋਰ ਵੀ ਅੱਛਾ ਜੀ ਚਲੋ ਸ਼ਾਬਾਸ਼ ਜੀ ਲਓ ਬੋਲੋ ਸੋਨਿਹਾਲ ਸਤਿ ਸ੍ਰੀ ਅਕਾਲ ਬੋਲੋ ਸੋਨਿਹਾਲ ਸਤਿ ਸ੍ਰੀ ਅਕਾਲ ਹੋਰ ਵੀ ਠੀਕ ਹੈ ਹਾਂ ਜੀ ਸਰ ਚਲੋ ਸ਼ਾਬਾਸ਼ ਤੁਸੀਂ ਕੰਮ ਕਰ ਰਹੇ ਬੜਾ ਖੁਸ਼ੀ ਹੋਈ ਜੀ ਲੱਗੇ ਪਿਆ ਜੀ ਬਹੁਤ ਅੱਛੇ ਬਹੁਤ ਵਧੀਆ ਲਾਇਆ ਦਾ ਜਦੋਂ ਉੱਤੇ ਤੱਕ ਨਾ ਵੀ ਕਾਲੀ ਇਹ ਤਾਂ ਜੀ ਕੈਮਰਾ ਪਿੱਛੇ ਹੋ ਰਿਹਾ ਜੀ ਦੇਖੀਆਂ ਢੰਗ ਉਹ ਖੜੀ ਐ ਆਏ ਖੜੀ ਐ ਉਹ ਖੜੀ ਐ ਜੀ ਅੱਧੀ ਕਿਉਂ ਖੜੀ ਆ ਉੱਥੇ ਉਹ ਰੱਖੀ ਜੀ ਵੈਸੇ ਉਹ ਖੜੀ ਐ ਇਹ ਪਿਛਲੀ ਵਾਰ ਲਾਈ ਦੀ ਭਾਈ ਅਸੀਂ ਐਂ ਚਾਹੁੰਦੇ ਆ ਵੀ ਜਿਹੜਾ ਉਹ ਪਾਦੇ ਪਰ ਫੇਰੇਤਾ ਪਿਆ ਨਾ ਉੱਥੇ ਡਰੇਨ ਨਿਕਲ ਜਵੇ ਤਾਂ ਗੱਭੇ ਚੱਲੇ ਜੇ ਹਾਂ ਉਧਰ ਚਲੇ ਜਾਊਗਾ ਪਿਛਲੀ ਵਾਰ ਵੀ ਐਂ ਕਰਿਆ ਸੀ ਹਾਂ ਉਹ ਐਸ ਡੀਓ ਮਾਈਨਿੰਗ ਨੂੰ ਬੁਲਾਇਆ ਐਸ ਡੀਓ ਮਾਈਨਿੰਗ ਐਡਜੋ ਸਰ ਸਾਹਿਬ ਸਨ ਐਂ ਜੀ ਮੜਾ ਜਾ ਆਓ ਸਾਹਮਣੇ ਆਹੋ ਦੇ ਇੱਕ ਉਧਰੋਂ ਡਰੇਨ ਮਾਰ ਦੋ ਨਾ ਇਹਦਾ ਇਹਦਾ ਬਹੁਤ ਚੇਂਜ ਕਰੋ ਬਹੁਤ ਪਰਲੇ ਪਾਸੇ ਚਲੇ ਜਾਓ ਉਧਰਲੇ ਪਾਸੇ ਸਾਰਾ ਆਪਣਾ ਡਰੇਨ ਮਾਰਨ ਦੀ ਉਧਰ ਕਰ ਜ਼ਰੂਰਤ ਹੈ ਇਧਰੋਂ ਇਧਰ ਕਰਕੇ ਇਧਰ ਆ ਰਿਹਾ ਮੈਂ ਵੀ ਦੇਖਿਆ ਹਾਂ ਹਾਂ ਜੇ ਤੁਸੀਂ ਉਧਰ ਡਰੇਨ ਮਾਰ ਦੋ ਜੀ ਤਾਂ ਬਹੁਤ ਉਧਰ ਚਲੇ ਜਾਣਾ ਪਿਛਲੀ ਮਤਲਬ 3-4 ਸਾਲ ਪਹਿਲਾਂ ਬਹੁ ਆਇਆ ਸੀ ਇਧਰ ਅਸੀਂ ਉਧਰ ਡਰੇਨ ਮਾਰੀ ਬਹੁ ਉਧਰ ਹੋ ਗਿਆ ਫਿਰ ਖਤਰਾ ਨਹੀਂ ਕੋਈ ਬਿਲਕੁਲ ਠੀਕ ਹੈ ਪਾਣੀ ਕਰਵਾਉਣ ਕਰਕੇ ਲੀਕ ਹਟਾ ਜੀ ਉਹਦੇ ਕਰਕੇ ਇਧਰ ਨੂੰ ਆ ਰਿਹਾ ਹੈ ਉਹਦੇ ਕਰਕੇ ਪਾਣੀ ਇਧਰ ਆਇਆ ਜੀ ਬਿਲਕੁਲ ਠੀਕ ਹੈ ਇਹ ਜ਼ਰੂਰ ਕਰਵਾ ਦਿਓ ਸਵੇਰੇ ਬਿਲਕੁਲ ਜ਼ਰੂਰ ਆ ਜੋਗੇ ਰਕ ਚੱਲਨੇ ਆਹ ਗੱਡੀ ਹੋਰ ਠੀਕ ਆ ਚੱਲਦੇ ਨੇ ਵੀਡੀਓ ਕਰਦੇ ਨੇ ਵੀਡੀਓ ਕਰ ਕੱਢ ਜਾਈਏ ਹੋਰ ਵੀਰੇ ਹੋਰ ਹਾਂਜੀ ਠੀਕ ਨਵਾਰੇ ਸੇਵਾ ਸਾਰੇ ਜਾਣੇ ਹਾਂਜੀ ਹਾਂਜੀ ਚਲੋ ਬਹੁਤ ਅੱਛਾ ਇਹਦਾ ਬਹੁਤ ਚੇਂਜ ਕਰਾਓ ਪਰ ਇਹ ਤੇ ਤੇਰਾ ਖਾਲੀ ਪਿਆ ਇੱਕ ਡਰੇਨ ਉਧਰਲੇ ਪਾਸੇ ਵੱਜੂਗੀ ਬਹੁਤ ਚੇਜ ਹੋ ਜਾਣਾ ਬਿਲਕੁਲ ਅਸੀਂ ਇਹ ਕਿਹਾ ਸੀ ਉਹਨਾਂ ਨੂੰ ਕਿ ਇਹ ਉਧਰਲੇ ਪਾਸੇ ਟੱਪ ਕੇ ਇੱਕ ਡਰੇਨ ਇਹ ਵੱਜਣੀ ਉਹ ਡਰੇਨ ਜੇ ਦੇਖੀ ਚੱਲੇ ਨਾ ਪਾਣੀ ਮੈਂ ਉਹਨੂੰ ਐਸਡੀ ਨੂੰ ਸਮਝਾਇਆ ਵੀ ਹੁਣ ਪਿਛਲੀ ਜਦ 4 ਸਾਲ ਪਹਿਲਾਂ ਇੱਥੇ ਅਸੀਂ ਰਾਤ ਦੋ ਰਾਤਾਂ ਰਹੇ ਤੇ ਆਪਾਂ ਸਾਰੇ ਜਾਣੇ ਜਦ ਵੀ ਉਹ ਤੇ ਡਰੇਨ ਮਾਰੀ ਸੀ ਬਿਲਕੁਲ ਜੀ ਬਹੁਾਈ ਨੇ ਇਧਰ ਹੂੰ ਕੱਲ੍ਹ ਸਵੇਰੇ ਮਰੋਂ ਇਹਦਾ ਹੀ ਕਹਿੰਦੇ ਆ ਜੀ ਉਹਨਾਂ ਨੂੰ ਕਿਹਾ ਤਾਂ ਐਸ ਡੀਓ ਕਹਿੰਦੇ ਪਾਣੀ ਦਾ ਰਾਤ ਡੇਡ ਲੱਖ ਕਿਉਂ ਸੀਕਦਾ ਪਾਣੀ ਹੁਣ ਹੈਗਾ ਕੋਈ 65 ਤੋਂ 70 ਹਜ਼ਾਰ ਕਿਉਂ ਥੋੜਾ ਜਿਹਾ ਘਟਾ ਕੇ ਪਾਣੀ ਡਰੇਨ ਮਾਰ ਦੇਣ ਪਾਣੀ ਦਾ ਬਹੁਤ ਬਦਲ ਜਾਣਾ ਸੀ ਵੱਜ ਜਾਣਾ ਹੁਣ ਸਵੇਰੇ ਕਹਿੰਦੇ ਸ਼ਾਇਦ ਉਹ ਲੌਂਗ ਗੱਲ ਕਰਾਉਣਾ ਸਾਹਿਬ ਸਵੇਰੇ ਡੀਸੀ ਨਾਲ ਵੀ ਕਰਨਾ ਹਾਂਜੀ ਅਮਲਾ ਤੇ ਡੀਪਾ ਵਾਸੀਆਂ ਨੂੰ ਉਹਦੇ ਨਾਲ ਗੱਲ ਕਰਨੀ ਹੈ ਮੈਂ ਨਹੀਂ ਉਹਦੇ ਨਾਲ ਲੋ ਜੀ ਡੀ ਸਾਹਿਬ ਜੀ ਸਤਿ ਸ਼੍ਰੀ ਅਕਾਲ ਮੈਂ ਨਾ ਦੌਦਪੁਰ ਖੜਾ ਸੀ ਚਮਕੌਰ ਸਾਹਿਬ ਏਰੀਆ 'ਚ ਬੰਨ ਦੇ ਉੱਤੇ ਤਾਂ ਐਕਚੁਅਲੀ ਕੀ ਹੈ ਕਿ ਇਹਦਾ ਪਾਣੀ ਦਾ ਬਹਾਅ ਹੈ ਉਹ ਪਿੰਡਾਂ ਵਾਲਾ ਪਾਸੇ ਹੋਇਆ ਵਾ ਤਾਂ ਇਦਾਂ ਦੀ ਉਨੀ ਚ ਪ੍ਰੋਬਲਮ ਆਈ ਸੀ ਐਸੀ ਦੂਸਰੇ ਪਾਸੇ ਟ੍ਰੈਂਚ ਮਾਰਤੀ ਸੀ ਪਾਣੀ ਦਾ ਬਹੁਤ ਉਧਰ ਹੋ ਗਿਆ ਸੀ ਤੇ ਪਿੰਡ ਬਚ ਗਏ ਸੀ ਤੁਸੀਂ ਉਹ ਪੋਪ ਲਾਈਨਾਂ ਵਗੈਰਾ ਇੰਤਜ਼ਾਮ ਕਰ ਦਿਓ ਸਾਡੇ ਬੰਦੇ ਨਾਲ ਹੋ ਕੇ ਉਹ ਪਰਲੇ ਪਾਸੇ ਟ੍ਰੈਂਚ ਮਾਰਾ ਦਿੰਦੇ ਸਵੇਰੇ ਮੈਂ ਵੀ 6 ਵਜੇ ਇੱਥੇ ਆ ਜਾਊਗਾ ਪੋਪਲੈਨ ਘਰਤ ਮਾਣਾ ਤੁਸੀਂ ਥੋੜਾ ਜਿਆ ਇਨਸ਼ੋਰ ਕਰ ਦੋ ਕਿ 6 ਵਜੇ ਪਾਈਪ ਉਹ ਪੋਪਲੈਨ ਨਾਲ ਜਾਂ ਜੀਸੀਬੀਆਂ ਵਗੈਰਾ ਆ ਜਾ ਗੋ 2 ਘੰਟੇ ਦਾ ਸਾਰਾ ਕੰਮ ਹੈ ਤਾਂ ਇਹ ਪਾਣੀ ਡਾਇਵਰਟ ਹੋ ਜਾਣਾ ਪਿਛਲੀ ਵਾਰੀ ਇੱਕ ਐਕਸੀਡੈਂਟ ਸਿਆਣਾ ਸੀਗਾ ਉਹਨੇ ਸਾਡੇ ਨਾਲ ਲਾ ਕੇ ਕਰਤਾ ਸੀ ਤੁਸੀਂ ਕਾਈਂਡਲੀ ਨੂੰ ਉਹ ਸੀਰੀਅਸਲੀ ਲਿਓ ਸਵੇਰੇ ਮੈਂ ਵੀ 6 ਵਜੇ ਉਰੇ ਪਹੁੰਚ ਜਾਊਗਾ ਓਕ ਓਕ ਆਰਮੀ ਤੋਂ ਸਕੇਗਾ ਪਾਣੀ ਸਰ ਏਸੀ ਯੂਟੀ ਸਾਹਿਬ ਆਈਐਸ 100 ਗਰਾਹ ਦੇ ਪਾਣੀ ਚਲੋ ਤੁਹਾਡਾ ਸਾਰਿਆਂ ਦਾ ਬਹੁਤ ਧੰਨਵਾਦ ਬਈ ਆਪਣੇ ਘਰ ਦੇ ਕੰਮ ਛੱਡ ਕੇ ਤੁਸੀਂ ਸੇਵਾ ਜਲਦੀ ਕੱਢੀ ਜਾਂਦੀ ਤਾਂ ਆਹ ਕੰਮ ਹੋਣਾ ਹੀ ਨਹੀਂ ਇਹ ਗੱਲ ਹੈ ਵੀ 4 ਸਾਲ ਤੇ ਉਧਰ ਡੀ ਸਿਲਟੀ ਕਿ ਨਹੀਂ ਹੋਈ ਹਾਂ ਉਹਨੇ 6 6 ਫੁੱਟ ਰੇਤਾ ਚੜਿਆ ਵਾ ਸਾਦੇ ਆ ਜੀ 10 ਲੱਫ ਫੁੱਟ ਲਗਾ ਲਓ ਲੇਕਿਨ ਇਹ ਹੈ ਕਿ ਪਾਣੀ ਇਸ ਕਰਕੇ ਆਪਣੇ ਨੂੰ ਮਾਰਦਾ ਉਹ ਤੱਕਾ ਇਧਰ ਬਚੀ ਜਾਂਦਾ ਉਹ ਕਹਿੰਦੇ ਜੀ ਫੋਰੈਸਟ ਉਹ ਇਹ ਵੀ ਦੱਸ ਰਹੇ ਕਿ ਜੀ ਫੋਰੈਸਟ ਏਰੀਆ ਇਸ ਕਰਕੇ ਜੀ ਹੋਣ ਦਿੱਤੀ ਤਾਂ ਉੱਥੇ ਹੁਣ ਇਹਨਾਂ ਦੀ ਜ਼ਿੰਮੇਵਾਰੀ ਹੁੰਦੀ ਸਰਕਾਰਾਂ ਦੀ ਕਿ ਉਹ ਖਾਲੀ ਕਰ ਦੇਵੇ ਆਪਾਂ ਇਸ ਗੱਲ 'ਚ ਨਾ ਪਈਏ ਪਰ ਕੱਲ ਨੂੰ ਟ੍ਰੇਨ 'ਚ ਬੱਜੇਗੀ ਤਾਂ ਹੋ ਜਾਣਾ। ਹੁਣ ਫੋਰੈਸਟ ਵੀ ਕਿਹੜੇ ਕੋਈ ਪਲਾਂਟੇਸ਼ਨ ਹੋਈ ਵੀ ਖਾਲੀ ਪਈ ਐ ਲੋਕਾਂ ਦੇ ਕੋਈ ਨੋ ਬਸ ਆਪੂ ਜੇ ਖੜੇ ਰਹੇ। ਉਹ ਵੀ ਤੁਸੀਂ ਮਰਾਈ ਦੀ ਉਸ ਟਾਈਮ ਵੀ ਤਾਂ ਫੋਰੈਸਟ ਸੀ। ਹਾਂ ਹਾਂ। ਅਧਨੀ ਫੋਰੈਸਟ ਵੱਧ ਵੀ ਤੋਹੇ। ਉਹ ਯਾਰ ਹੁਣ ਲੀਡਰਾਂ ਨੇ ਡਿਸੀਜਨ ਲੈਣੇ ਹੁੰਦੇ ਐ। ਨਹੀਂ ਉਸ ਟਾਈਮ ਤੁਸੀਂ ਆਪ ਨਾਲ ਹੋ ਕੇ ਮਰਾਈ ਆ। ਅੱਜ ਹੁਣ ਨਹੀਂ ਪਈਦੀ ਹੁਣ ਕੀ ਕਰ ਲੋਗੀ ਉਹਨੂੰ? ਕੋਈ ਨਹੀਂ ਕੱਲ ਨੂੰ ਜੀ ਸਾਹਿਬ ਉਹ ਸੀ ਪਿਛਲੇ ਸਾਲ ਜੋਰ ਲਾ ਲਵੇ ਪਾਲੇ ਪਾਸੇ ਰੇਤਾ 'ਚ ਘਾ ਦਿ ਇੱਕ ਨਹੀਂ ਸੁਣੀ ਸਾਡੀ ਉਧਰ ਉੱਚੀ ਪਈ ਐ ਇਧਰ ਨਹੀਂ ਇਧਰ ਇਹ ਵੀ ਲੀਗਲ ਮਾਈਨਿੰਗ ਤਾਂ ਹੋਏ ਨਹੀਂ ਰਹੀ ਰਾਤਾਂ ਨੂੰ ਚੱਕਦੇ ਤਾਂ ਚੋਰਾਂ ਦੇ ਚੋਰਾਂ ਦੇ ਇਥਾਂ ਲਾਠੀਆਂ ਦੇ ਗੱਜ ਹੋ ਜਾਂਦੇ ਜਿੱਥੇ ਉਹਨਾਂ ਨੂੰ ਮਿਲਦਾ ਇਧਰ ਪਹਿਲੇ ਨਮਾਣਾ ਇਧਰੋਂ ਫਿਰ ਇੱਥੇ ਚੱਕੀ ਜਾਂਦੇ ਆ ਉਹ ਪਰਲੇ ਪਾਸੇ ਜੋਰ ਲਾ ਰਹੇ ਹੁੰਦੇ ਹੁਣ ਲੋਕ ਨਾ ਇਕੱਠੇ ਹੁੰਦੇ ਤਾਂ ਹੜਗੜਾ ਲੱਗਦਾ ਬਿਲਕੁਲ ਤਾਂ ਪਰਲੇ ਪਾਸੇ 19 ਦੇ ਵਿੱਚ 19 ਦੇ ਵਿੱਚ ਅਸੀਂ ਰਾਤਾਂ ਉਹ ਰੇ ਕੱਟੀਆਂ ਤੁਸੀਂ ਵੀ ਸਾਰੇ ਨਾਲੇ ਸੀਗੇ ਉਹ ਪਾਵਲਕ ਨਾਲ ਸਾਰਾ ਲੈਣਾ ਅੱਜ ਵੀ ਡਰਾਮਾ ਕਰਨਾ ਹੈ ਲੇਬਰ ਦਾ ਨਹੀਂ ਤਾਂ ਪਈਆਂ ਦਾ ਹਾਂਜੀ ਰਾਤ ਇਕੱਦੇ ਰਾਤ ਰਹਿਣ ਬਸ ਇਹ ਬੰਦੇ ਤਿੰਨ ਬੰਦੇ ਸਿਰਫ ਹਾਂਜੀ ਹਾਂਜੀ ਰਾਤ ਕੋਈ ਬੰਦਾ ਨਹੀਂ ਦੱਤੇ ਅੱਜ ਵੀ ਜਿਆਦਾ ਤੁਹਾਨੂੰ ਉਹਨਾਂ ਨੂੰ ਪਤਾ ਸਰਕਾਰੀ ਸਰਕਾਰੀ ਸਭ ਨੇ ਆਣਾ ਉਹਦੇ ਕੋਲ ਡਰਾਮਾ ਕਰਿਆ ਹੈਗਾ ਸਰਕਾਰੀ ਕੋਈ ਬਸ ਸਰਕਾਰੀ ਬੰਦੇ ਤਿੰਨ ਤੇ ਸਿਰਫ ਲੰਗੀ ਜਨੇ ਕਿਸ ਕੀ ਜਨੇ ਬਾਕੀ ਕੋਈ ਨਹੀਂ ਕਿਤਾ ਐਸ ਡੀਓ ਸਾਹਿਬ ਸੀ ਕਿਉਂ ਰਹੀ ਐਸ ਡੀਓ ਸਾਹਿਬ ਮਤਲਬ ਇਹ ਬੰਦਾ ਕੋਈ ਨਾ ਡਿਊਟੀ ਇਹ ਤਿੰਨ ਬੰਦੇ ਹੈਗੇ ਤੇ ਆਪਾਂ ਆਪਾਂ ਦੂਸ਼ਣਵਾਜੀ ਨੂੰ ਛੱਡ ਕੇ ਕਿਸੇ ਤਰ੍ਹਾਂ ਆਪਣਾ ਕੰਮ ਟਾਲ ਲੀਏ ਠੀਕ ਕਰੀਏ ਹੁਣ ਕੱਲੋਂ ਆਪਾਂ ਉਹਦੇ ਟ੍ਰੈਂਚ ਬਣਾਉਂਦੇ ਤੁਸੀਂ ਥੋੜਾ ਧੰਨਵਾਦ ਹੈ ਤੁਈ ਸਾਰੇ ਜਣੇ ਲੱਗ ਕੇ ਸੰਭੀ ਹੋਈ ਏ ਗੱਲ ਇਹਨੂੰ ਅੱਜ ਰਾਤ ਆਪਾਂ ਹੋਰ ਸੰਭੀਏ ਗਾ ਲੋ ਟਰੈਕ ਚ ਮਾਰ ਕੇ ਦਾ ਚੇਂਜ ਕਰੀਏ ਬਾਬਾ ਪਾਣੀ ਤਾਂ ਬਹੁਤ ਚੇਂਜ ਹੋ ਗਿਆ ਸਾਰਾ ਰੇਤ ਦਾ ਮੁਸੀਬਤ ਤੇ ਟਲ ਜਾਣੀ ਜਗਾ ਚੋੜੀ ਉਹਦੇ ਨਾਲੇ ਸਿਸਟਮ ਠੀਕ ਹੋ ਜਾਣਾ ਯਾਰ ਨਿਊ ਟਰੈਕ ਨਾਲ ਠੀਕ ਆ ਹੋਇਆ ਇਹ ਰੇਤਾ ਉੱਚਾ ਹੋ ਗਿਆ ਬਹੁਤ ਰੀਸਿਲਟਿੰਗ ਨਹੀਂ ਹੋਈ ਪਰ ਇੱਕ ਉਹਨਾਂ ਦੀ ਬੇਵਕੂਫੀ ਜੇ ਇਲਾਕਾ ਜੋ ਰੱਡਾ ਨਾ ਮਾਰਦਾ ਫਿਰ ਭਾਰੀ ਪੈ ਗਿਆ ਦਾ ਇਲਾਕੇ ਬਿਲਕੁਲ ਇਹਦਾ ਆਪ ਪਾ ਲੱਗੇ ਇੰਨੀ ਘੱਟ ਇੰਨੀ ਪਤਾ ਨਹੀਂ ਕਿੱਥੋਂ ਪ੍ਰਬੰਧਾਏ ਦਾ ਕਮੀ ਹੈਗੀ ਉਹ ਤੋਂ ਦਿਖਦਾ ਥੋੜੀ ਮਿਸਮੈਨੇਜਮੈਂਟ ਵੀ ਹੋ ਗਈ। ਹਾਂ। ਸਾਰੰਗਪੁਰ ਜਦੋਂ ਫੋਨ ਆਇਆ ਸਰਪੰਚ ਦਾ ਕਹਿੰਦਾ ਵੀ 20 20 ਬੱਚੇ ਮਿੰਟ ਲੱਗਣੇ ਵੀ ਇੰਨਾ ਜ਼ਿਆਦਾ ਪਾਣੀ ਵਜ ਰਿਹਾ ਹੈ। ਅੱਧੇ ਘੰਟੇ ਤੋਂ ਉੱਥੇ 100 150 ਬੰਦਾ ਪਹੁੰਚ ਗਿਆ। ਲੋਕਾਂ ਵੱਲੋਂ ਕੋਈ ਤਾਂ ਉੱਥੇ ਤੱਕ ਲਾਈਵ ਹੋ ਕੇ ਕਿਹਾ ਫਿਰ ਉੱਥੇ ਤਾਂ ਆਪਣੇ ਇਲਾਕੇ ਦੇ ਲੋਕਾਂ ਵੱਲੋਂ ਤਾਂ ਕੋਈ ਕਮੀ ਨਹੀਂ। ਨਹੀਂ ਨਹੀਂ ਆਪਣੇ ਬਹੁਤ ਪਿਛਲੀ ਵਾਰ 19 ਵਿੱਚ ਵੀ ਰਾਤਾਂ ਉਹਦੇ ਕੱਟੀਆਂ ਹਨ। ਹਾਂ ਜੀ। ਲੇਕਿਨ ਲੱਗੇ ਵੀ ਇੱਥੇ ਤਾਂ ਜੀ। 2 ਸਾਲ ਪਹਿਲਾਂ ਨਹਿਰ ਪਾਣੀ ਕੱਟੀ ਰਾਤ। ਇਹ ਇੱਥੇ ਵੀ ਹੋਇਆ ਹੈ। ਉਧਰ ਸਾਡੇ ਐਮ.ਐਲ.ਏ. ਸਾਹਿਬ ਆ ਉਹ ਪਾਰਲੀਮੈਂਟ ਦੇ ਇੰਨੇ ਚੱਲਦੇ ਆ ਰਗੁਰਦੁਰ ਦੇ ਕੋਲ ਦੀ ਮੋੜ ਜਾਂਦੇ ਆ ਗਾਂ ਆ ਦੇ ਜੇ ਨਹੀਂ ਆ ਹਾਲੋ ਆ ਵੇ ਸਾਡਾ ਤਾਂ ਉਹ ਬਦਰਾ ਹੁੰਦਾ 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 ਇੱਕ ਸੜਕ ਦੇ ਕਿਨਾਰੇ ਗੜ ਕੇ ਕਹੀ ਜੀ ਚਲਾ ਕੇ ਥੱਕ ਗਿਆ ਜੀ ਚਲੋ ਉਹਦਾ ਕੰਨ ਵੀ ਦੇਖ ਕੇ ਮੋੜ ਕੇ ਕੱਲ ਵੀ ਦੇਖ ਕੇ ਮੋੜ ਕੇ ਹੋਲੀ ਕੋਈ ਨਹੀਂ ਉਹਦਾ ਮੋਚਾਇਆ ਮੋੜ ਕੇ ਲਾਂਗੇ ਜੀ ਪਹਿਲੇ ਵੀ ਉਹ ਘੜਿਆ ਨਹੀਂ 5 ਮਿੰਟ ਵੀ ਉਹ ਹੋ ਕੋਹਾ ਲੋ ਜੇ ਲੋੜ ਆਪਾਂ ਇਹਦੇ ਸਾਰੇ ਨੰਗੇ ਪੈਰੀਓਂ ਖੜੇ ਆ ਗੋਹਰਾ ਇਲਾਕਾ ਹੀ ਨੰਗੇ ਪੈਰ ਹੋਏ ਹੋਏ ਆ ਜੀ ਸਵੇਰੇ 6 ਵਜੇ ਆ ਜਾਣਾ ਜਿੰਮੇਵਾਰ ਤੁਹਾਡੀ ਬਾਉਂਡ ਹੋ ਜਾਣੀ ਜੇ ਕੋਈ ਵੀਰੇ ਮੈਂ ਨਹੀਂ ਜੇ ਹੋਣਾ ਡੀਸੀ ਸਾਹਿਬ ਨੂੰ ਭਵਾਣਾ ਹੁਣ ਭਵਾ ਲੋ ਸਵੇਰੇ ਕੰਮੇ ਕਰਾ ਲਾ ਪੋਪਲਨ ਆ ਜਾਣ ਜੇ ਆਪਰੇਟਰ ਨਾ ਹੋਏ ਤਾ ਜੁਝਾਰੀ ਨਾ ਕਰਿਆ ਵਾ ਮੁੰਡਾ ਦਬਈ ਤੋਂ ਚਾਰ ਆਪਰੇਟਰ ਸਵੇਰੇ 6 ਵਜੇਰੇ ਖੜੇ ਹੋਣਗੇ ਆਪਰੇਟਰ ਪੋਪਲਾਈਨ ਵਾਲੇ ਤੁਸੀਂ ਪੋਪਲਾਈਨ ਜਿਹੜੀਆਂ ਭਾਤਮਾਲਾ ਪ੍ਰੋਜੈਕਟ ਦੇ ਨਾਲ ਗੱਗੂ ਵਾਲੇ ਉੱਥੇ ਖੜੇ ਹਨ ਉਹਨਾਂ ਦੇ ਇੱਥੇ ਇੰਸ਼ਾਅਰ ਦਾ ਨੰਬਰ ਮੈਨਾਂ ਜੀ ਦਾ ਨੰਬਰ ਆ ਗਿਆ ਕੋ ਇੱਥੇ ਲਾਇਸੈਂਸ ਹਰ ਜਾਊਗਾ ਕਾਫੀ ਲੰਬਾ ਦਰਿਆ ਹੈ ਨਾ ਪਾਣੀ ਉਧਰਲੇ ਪਾਸੇ ਚੱਲਣ ਲੱਗ ਜਾਵੇ ਉਧਰ ਪਿੰਡ ਨਹੀਂ ਹੈ ਤਾਂ ਸਾਡੇ ਪਿੰਡ ਵੱਜ ਜਾਣਗੇ ਕੋਈ ਨਹੀਂ ਸਰ ਜੀ 24 7 ਸਾਡੇ ਅਸੀਂ ਲੱਗੇ ਹੋਏ ਆ ਜੀ ਬੜਾ ਧੰਨਵਾਦ ਤੁਸੀਂ ਨੌਜਵਾਨ ਮੁੰਡੇ ਹੋ ਅੱਛੀ ਗੱਲ ਐਕਚੁਅਲੀ ਇਹ ਐਕਸਪੀਰੀਅੰਸ ਹੋਇਆ ਵਾ ਜੀ ਇਹ ਪਹਿਲਾਂ ਅਡਿਟ ਰਿਸ਼ਮਾਨ ਦੀ ਗੱਲ ਕਰਦੇ ਨਾ ਡਰੇਨ ਦੀ ਇਹ ਐਕਸਪੀਰੀਅੰਸ ਹੋਇਆ ਵਾ ਤੇ ਤਾਂ ਤੁਹਾਨੂੰ ਐਕਸਪੀਰੀਅੰਸ ਵਾਲੀ ਗੱਲ ਦੱਸੀ ਐ ਕੋਈ ਵੈਸੀ ਐਡਵਾਈਸ ਨਹੀਂ ਹੈਗੀ ਵਰਬਲੀ ਕੋਈ ਨਹੀਂ ਹੋਮ ਪ੍ਰੈਕਟੀਕਲ ਹੋਈ ਵੀ ਚੀਜ਼ ਐ ਇੱਥੇ ਨਾਲ ਵੱਧ ਪਾਣੀ ਸੀ ਇੱਥੇ ਤੇ ਪਰਲੇ ਪਾਸੇ ਰਾਤ ਦਾ ਬਹੁਤ ਘਟਾ ਪਿਛਲੇ ਤਾਂ ਪੱਕਾ ਹੋ ਜਵੇ ਬੋਲਡਰ ਦਾ ਇਹਦਾ ਕਾਫੀ ਹਿੱਸਾ ਹੋਇਆ ਵੀ ਸੀ ਬਫੇਰ ਠੀਕ ਹੈ ਸਭ ਤੋਂ ਬਦਮਾਰੀ ਹੋ ਰਹੀ ਹੈ ਜੀ ਉਹ ਗਿਰ ਗਿਆ ਜੀ ਹੈ ਅੱਗੋਂ ਚੱਤ ਗਿਰ ਗਈ ਉਹ ਅਸੀਂ ਉਹ ਮੇਰੇ ਟਾਈਮ ਤੇ ਕਰਾਇਆ ਸੀ ਕਾਫੀ ਕਰਾਇਆ ਤੁਸੀਂ ਉਹ ਇਹ ਅੱਗੇ ਰਹਿ ਗਿਆ ਇਹਦਾ ਜੀ ਡੂਗਾ ਜੇ ਡੂਗਾ ਹੋ ਕੇ ਪੱਕਾ ਹੋ ਜਵੇ ਫੇਰ ਖੜਾ ਹੋਊਗਾ ਉਹ ਅਸਲ 'ਚ ਉਹ ਮਨਰੇਗਾ ਸਕੀਮ 'ਚ ਕਰਾਇਆ ਸੀ ਸਪੈਸ਼ਲ ਡਰਾਈਵ ਦੇ ਨਾਲ ਹੋਣਾ ਸਪੈਸ਼ਲ ਡਰਾਈਵ ਦੇ ਨਾਲ ਕਰਾਉਂਦੇ ਇਹ 1.5-2 ਕਿਲੋਮੀਟਰ ਇੱਥੇ ਜਿਹੜੀ ਐਸਡੀਐਮਸੀ ਨਾ ਲੇਡੀ ਇੱਕ ਉਹ ਨਾਲ ਹੋ ਕੇ ਮਿਹਨਤ ਕਰਕੇ ਕਰਾਉਂਦੀ ਰਹੀ ਇਹ ਨਹੀਂ 1.5 ਕਿਲੋਮੀਟਰ ਲੰਬਾ ਉਹ ਹੋ ਜਿਵੇਂ ਅਧਿਕਾਰ ਆਏ ਹਾਂ ਸਾਰੰਗਪੁਰ ਤੋਂ ਪਰਨੀਂਦਕੌਰ ਤੇ ਪਾਣੀ ਬੰਦੇ ਨਾਲੇ ਲੱਗਿਆ ਹੋਇਆ ਚੱਲਦੇ ਆ ਪੋਤੇ ਨਾਲ ਕਿੱਥੇ ਸਾਰੰਗਪੁਰ ਹਾਂ ਉੱਥੇ ਵੀ ਸਿਚੁਏਸ਼ਨ ਆ ਚੱਲਣਾ ਉੱਥੇ ਅੰਦਰ ਦੇਖ ਕੇ ਆਈਏ ਹਾਂਜੀ ਚੱਲਦੇ ਆ ਉੱਥੇ ਤਾਂ ਫਰਕ ਹੈ ਜੀ ਉੱਥੇ ਨਾ ਇਹ ਦਰਿਆ ਖੁੱਲ੍ਹਾ ਥੋੜਾ ਜਿਹਾ ਪਰਲਾ ਸਾਈਡ ਥੋੜੀ ਜਿਹੀ ਨਹੀਂ ਰਾਤ ਖੁੱਲ ਗਿਆ ਰਾਤ ਪਾਣੀ ਜਦੋਂ ਵੱਧ ਪਾਣੀ ਨੂੰ ਉਧਰ ਮਾਰਿਆ ਤੱਕ ਅੱਗੇ ਪਾਸੇ ਢੇਰੀ ਪਈ ਸੀ ਅਸਲ 'ਚ ਜ਼ਿਆਦਾ ਦਿੱਕਤ ਤਾਂ ਮੀਂਹ ਤੇ ਚਿਕੜੀ ਨੇ ਕਰਤੀ ਉੱਥੇ ਨਾ ਵਿਚ ਨਾ ਟਾਵਰ ਖੜਾ ਪਾਣੇ ਬਿਜਲੀ ਦਾ ਉਹਦੇ ਨਾਲ ਆ ਕੇ ਜੋ ਦਰੰਗ ਦਰੁਖਤ ਲੱਗੇ ਉਹ ਰੇਤ ਆ ਕੇ ਸਾਰਾ ਉੱਥੇ ਜਮਾ ਹੋਈ ਗਿਆ ਉਦੋਂ ਪਾਣੀ ਸਿੱਧਾ ਇੱਧਰ ਨੂੰ ਵਜਣ ਲੱਗ ਗਿਆ ਉੱਥੇ ਲੰਗਦੀਆਂ ਦੋ ਲਾਈਨਾਂ ਲੰਗਦੀਆਂ ਉੱਥੇ ਹਾਂ ਦੋ ਲਾਈਨਾਂ ਥਰੋਂ ਆ ਫਿਰ ਉਧਰ ਜਾ ਆਈਏ ਠੀਕ ਹੈ ਨਾ ਨਾ ਫਿਰ ਸਰਦਾਰ ਇਧਰ ਆਪਰੇ ਸਸੀ ਦਾ ਸਰ ਜੀ ਪਰ ਕਿਹਾ ਲੈ ਤੇ ਵਧੀਆ ਹੀ ਵਧੀਆ ਫੋਰ ਜੀ ਉਧਰ ਵੀ ਆਈ ਹੈ ਜਿਹੜਾ